ਮੈਂ ਦੇਖ ਲਿਆ ਕਿ ਕਾਗਰਤ ਦੇ ਪ੍ਰੋਗਰਾਮਾਂ 'ਚ ਲੋਕ ਇਸ ਤਰ੍ਹਾਂ ਆਉਂਦੇ ਆ ਜਿਸ ਤਰ੍ਹਾਂ ਵਿਆਹ ਜਾ ਰਹੇ ਹੁੰਦੇ ਤੇ ਨਾਲ ਇਹ ਵੀ ਦੇਖ ਲਿਆ ਕਿ ਆਵਾਜ਼ੀ ਪਾਰਟੀ ਦੇ ਪ੍ਰੋਗਰਾਮਾਂ 'ਚ ਆਏ ਜਾਂਦੇ ਜਿਸ ਤਰ੍ਹਾਂ ਭੋਗ ਪਰ ਜਾ ਰਹੇ ਹੁੰਦੇ ਈ ਸੋ ਇਹਨਾਂ ਦੇ ਭੋਗ ਦੇ ਸ਼ਲੋਕ ਪੜ੍ਹ ਹੋਣ ਲੱਗੇ ਹੋਏ ਇਹਨਾਂ ਦੀ ਰਾਜਨੀਤੀ ਦੇ ਲੋਕ ਆਕ ਚੁੱਕੇ ਆ ਲੋਕ ਪਿੱਛੇ ਮੁੜ ਗਏ ਆ ਲੋਕਾਂ ਨੇ ਦੇਖ ਕੇ ਸਮਝ ਕੇ ਹੁਣ ਅੰਦਰ ਬੜਵੜ ਕੇ ਆਪਣੇ ਮੂੰਹ 'ਤੇ ਥੇੜਾ ਮਾਰਦੇ ਵੀ ਕਿਹੜੇ ਟਾਈਮ ਇਹਨਾਂ ਨੂੰ ਵੋਟ ਪਾ ਦਿੱਤੀ ਇੱਕ ਕੰਮ ਨਹੀਂ ਕਰਿਆ ਚੁਟਕਲੇ ਸਰਾ ਕੇ ਲਾਂਦੇ ਲੋਕਾਂ ਦੀ ਕੋਈ ਸਾਰ ਨਹੀਂ ਲਈ ਕੋਈ ਕੰਮ ਨਹੀਂ ਕਰਿਆ ਐਨਾ ਵੱਡਾ ਫਤਵਾ ਭਗਵੰਤ ਮਾਨ ਨੂੰ ਲੋਕਾਂ ਨੇ ਦਿੱਤਾ ਸੀ ਵੋਟਾਂ ਦੇ ਨਾਲ ਲੱਜ ਕੇ ਰੱਖਦਾ ਬਹੁਤ ਬੜੀ ਤਾਕਤ ਮਿਲੀ ਮੁੱਖ ਮੰਤਰੀ ਬਣਦਾ ਪਰ ਬੰਦੇ ਨੇ ਇੱਕ ਸ਼ਰਾਬ ਵਿੱਚ ਸਾਰਾ ਕੁਝ ਰੋੜਦਾ ਠੀਕ ਹੈ ਸ਼ਰਾਬੇ ਬੜੀ ਹੋ ਗਈ ਮਾਂ ਦੀ ਸੌਂ ਖਾ ਕੇ ਕਹਿੰਦਾ ਜੀ ਮੈਂ ਅੱਜ ਤੇ ਸ਼ਰਾਬ ਨਹੀਂ ਪੀਂਦਾ ਮਾਂ ਨੂੰ ਕੋਲ ਖੜਾ ਕਰ ਲਿਆ ਉਹ ਵੀ ਭੁੱਲ ਗਿਆ ਮਾਂ ਨੂੰ ਵੀ ਤੇ ਸ਼ਰਾਬ ਹੀ ਹੋ ਗਈ ਫੇਫੜੇ ਵੀ ਗੜ ਗਏ ਮਨਉਂ ਦਾ ਫਿਕਰ ਕਿਆ ਹੋਇਆ ਹੈ ਵਿਚਾਰਿਆ ਚੁਟਕਲੇ ਸੁਣਾਉਂਦਾ ਹੁੰਦਾ ਸੀ ਉਦੋਂ ਵੀ ਜਾਂਦਾ ਰਿਹਾ ਉਹਨਾਂ ਚੁਟਕਲੇ ਸੁਣਾਉਣ ਜੋਗਾ ਰਿਆਂ ਦਾ ਸਰਕਾਰ ਚਲਾਉਣ ਜੋਗਾ ਰਿਆਂ ਮੈਂ ਪਹਿਲਾ ਇਤਿਹਾਸੀ ਕਿ ਸਰਕਾਰ ਚਲਾਉਣ ਦੇ ਵਿਚ ਅ ਸਟੇਜ ਚਲਾਉਣ ਦੇ ਵਿੱਚ ਫਰਕ ਹੁੰਦਾ ਹੈ ਆ ਸਟੇਜ ਚਲਾਉਣੀ ਹੋਰ ਗੱਲ ਹੈ ਇੱਥੇ ਸਟੇਜ ਸੈਕਟਰੀ ਬਣ ਜਾਣਾ ਜਾਂ ਚੁਟਕਲੇ ਸੁਣਾਉਣੇ ਲੇਕਿਨ ਸਰਕਾਰ ਚਲਾਉਣੀ ਹੋਰ ਗੱਲ ਹੈ ਇਸ ਬੰਦੇ ਤੋਂ ਸਰਕਾਰ ਨਹੀਂ ਚੱਲੀ ਬੁਰੀ ਤਰ੍ਹਾਂ ਫੇਦ ਹੋ ਗਏ ਇੱਕ ਦੱਸਾਂ ਨੂੰ ਵੀ ਕੋਈ ਕੰਮ ਨਹੀਂ ਆ ਜਿਹੜਾ ਇਹਨੇ ਕਰਿਆ ਹੋਵੇ। ਹਾਇ ਇੱਕ ਕੰਮ ਜ਼ਰੂਰ ਕਰਿਆ। ਉਹ ਮੈਂ ਬਾਕੀ ਵੀ ਦੱਸ ਕੇ ਆਇਆ। ਵੀ ਆ ਦੂਆ ਵਿਆਹ ਕਰਾਇਆ। ਵਿਆਹ ਹੋ ਕਰਾਇਆ। ਉਹਦੇ ਵਿੱਚ ਵੀ ਬਾਦੇ ਪੁੱਤ ਨੇ ਕਿਸੇ ਨੂੰ ਛੱਡੀ। ਆਪਣੀ ਪਹਿਲੀ ਘਰਵਾਲੀ ਯਾਰ ਬੱਚਿਆਂ ਨੂੰ ਰਾਤ ਕਰਕੇ ਦੂਸਰਾ ਵਿਆਹ ਕਰਾਇਆ। ਸੱਭਿਆਚਾਰੇ ਬਗਾੜਦਾ ਪੰਜਾਬ ਦਾ। ਦੁਆ ਬਿਆਹ ਕਰਾਈ ਜਾਂਦੇ ਆਮ ਆਦੀ ਪਾਰਟੀ ਵਾਲੇ ਕੋਈ ਤੀਆਂ ਕਰਾਈ ਜਾਂਦਾ ਕੋਈ ਨਮਾ ਕਰਾਉਂਦਾ ਸਾਰਾ ਕਲਚਰ ਖਰਾਬ ਕਰਦਾ ਹੁਣ ਤਾਂ ਕਈ ਮਾਰ ਨਾਲ ਸ਼ਰਾਬ ਪੀ ਕੇ ਆਉਂਦਾ ਬਾਈ ਸ਼ਾਮ ਨੂੰ ਘਰ ਵਾਲੀ ਨੂੰ ਕਹਿੰਦਾ ਦੇਖ ਲੈ ਫਿਰ ਤੇਰੇ ਨਾਲ ਭਗਵੰਤ ਮਾਲ ਆਲੀ ਕਰੂੰਗਾ ਉਹ ਕਹਿੰਦੀ ਕਰ ਜੇ ਤੈਨੂੰ ਮੈਂ ਸੈੱਟ ਕਰਦੀ ਹਾਂ ਭੂਨੇ ਦੇ ਨਾਲ ਆ ਮਾਹੌਲ ਬਣਾਦਾ ਪੰਜਾਬ ਦਾ ਤੁਸੀਂ ਮੈਨੂੰ ਦੱਸੋ ਕਿਹੜਾ ਕੰਮ ਕਰਿਆ ਕੋਈ ਗਿੰਨੇ ਨੂੰ ਵੀ ਹੈ ਨਹੀਂ ਇੱਕ ਦਿਨ 26 ਜਨਵਰੀ ਨੂੰ ਬੋਲਣਾ ਡਾਗ ਗਿਆ ਮੁੱਖ ਮੰਤਰੀ ਤੇ ਚਲਾ ਰਹੇ ਹਰਵੰਦਰ 26 ਜਨਵਰੀ ਨੂੰ ਲੈਕਚਰ ਕਰਦਾ ਫਿਰ ਉੱਤੇ ਦੱਸਦਾ ਵੀ ਮੈਂ ਕਿਆ-ਕਿਆ ਕਰਿਆ ਤਾਂ ਇਹਦੇ ਬਾਅਦ ਦੱਸਣ ਨੂੰ ਤਾਂ ਹੁਸੈਨ ਵੀ ਮੇਰੀ ਸਰਕਾਰ ਨੇ ਕਿਆ ਕਰਿਆ ਉੱਤੇ ਕਹਿੰਦਾ ਜੀ ਮੇਰੇ ਘਰ ਤੁਸੀਂ ਆਉਣ ਵਾਲੀ ਆ ਥੋੜੇ ਜਿਹਾ ਪੈਗ ਲੱਗੇਵੇ ਤੇ ਬਾਈ ਬਾਈ ਕਹਿੰਦਾ ਮੇਰੇ ਘਰ ਨਿਆਣਾ ਹੋਣ ਵਾਲਾ ਹੈ ਉਹ ਮੈਂ ਕਹਿਆ ਸਰਕਾਰ ਦੀਆਂ ਬਣਦੀਆਂ ਦੱਸ ਤੂੰ ਆਪਣੇ ਦੱਸੀ ਜਾਂਦਾ ਹੂੰ ਥੋੜੇ ਦਿਨਾਂ ਬਾਅਦ ਇਹ ਨਿਆਣਾ ਹੋ ਗਿਆ ਮੈਨੂੰ ਪੱਤਰਕਾਰ ਕਹਿੰਦੇ ਕਹਿੰਦੇ ਜੀ ਉਹਦੇ ਘਰ ਨਿਆਣਾ ਹੋਇਆ ਤੁਹਾਡਾ ਕੀ ਕਹਿਣਾ ਮੈਂ ਕਿਹਾ ਬੜੀ ਖੁਸ਼ੀ ਦੀ ਗੱਲ ਹੈ ਉਹਨੂੰ ਵਧਾਈ ਹੋਵੇ ਉਹਨੇ ਐਲਾਨ ਕਰਿਆ ਸੀ ਪੂਰਾ ਹੋ ਗਿਆ ਪਰ ਆ ਪਹਿਲੇ ਐਲਾਨਾ ਜਿਹੜਾ ਪੂਰਾ ਹੋਇਆ ਹੋਰ ਤਾਂ ਕੋਈ ਹੋਇਆ ਨਹੀਂ ਜੱਜੋ ਤੇ ਕੰਮ ਕਰਿਆ ਤੁਸੀਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਪੁੱਛੋ ਕਿਸੇ ਪੰਚਾਇਤ ਦੇ ਹੱਥ ਪਰ 5 ਰੁਪਏ ਨੇ ਲੱਗੇ ਵੀ ਤੁਸੀਂ ਡਿਵੈਲਪਮੈਂਟ ਕਰਾ ਲੋ 80 ਦਿਨ ਬਾਅਦ ਹੀ ਕੰਮ ਕਰਦਾ ਆ। ਆ ਨਵੇਂ ਸਰਪੰਚ ਬਣੇ ਆ ਕਹਿੰਦਾ 25000 ਰੁਪਏ ਤਰਕਾ ਕਰੂੰਗਾ ਪਹਿਲਾਂ ਕਹਿੰਦਾ ਸੀ। ਆ ਹੁਣ ਸੋਚ ਕੇ ਆ ਗਏ ਬਰਾਗੇ ਦਿੱਠੀ ਮੰਗੂ ਕਿਸੇ ਨੂੰ 5 ਰੁਪਏ ਨਹੀਂ ਦਿੱਤੇ। ਹਰ ਕਿਸੇ ਦੇ ਨਾਲ ਧੋਖਾ ਇਹ ਸਰਕਾਰ ਕਰਦੀ ਆ ਰਹੀ ਹੈ ਮੈਂ ਪਹਿਲਾਂ ਕਿਹਾ ਸੀ ਕਿ ਯਾਰੋ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਪੜਾਉਂਦਾ। ਤੁਸੀਂ ਪੰਜਾਬ ਸਭਾ ਲੱਗੇ ਆ ਕੁਝ ਹੋਸ ਕਰੋ ਪੰਜਾਬੀਓ। ਲੇਕਿਨ ਆਪਾਂ ਕਿਦਨੇ ਸੋਚਿਆ ਨਹੀਂ ਮੈਂ ਕਹਿੰਦੀ ਇਹ ਕਾਲੇ ਅੰਗਰੇਜ਼ ਐ ਬਾਹਰ ਤੇ ਆ ਕੇ ਲੁੱਟਣਗੇ ਸਾਨੂੰ ਅੱਜ ਉਹੀ ਮੂਛ ਹੋ ਰਿਹਾ ਕੇਜਰੀਬਾਦ ਲੁੱਟ ਕੇ ਲੈ ਜਾ ਰਿਹਾ ਪੰਜਾਬ ਨੂੰ ਤੇ ਇਹਨੂੰ ਤੋਤਾ ਬਣਾ ਕੇ ਰੱਖਿਆ ਹੋਇਆ ਹੈ ਸ਼ਾਹੀ ਕੈਦੀ ਬਣਾਇਆ ਹੋਇਆ पिਂਜਰੇ ਜਿਵੇਂ ਤੋਤਾ ਹੁੰਦਾ ਜੋ ਕਹਿੰਦੇ ਉਹ ਬੋਲਦਾ ਇਹਦੇ ਸਾਰੇ ਲਾਲੇ ਪੀਏ ਚੀਏ ਇਹ ਘਰ ਵਾਲੀ ਵੀ ਬਾਹਰੋਂ ਤੋਰਦੀ ਹੁਣ ਘਰੇ ਇਕੱਲਾ ਹੀ ਸ਼ਰਾਬ ਪੀ ਜਾਂਦਾ ਇਹ ਚਾਦੇ ਮੂਹ ਨਹੀਂ ਦੁੱਖ ਮੈਨੂੰ ਇਸ ਗੱਲ ਦਾ ਹੈ ਕਿ ਯਾਰ ਇੱਕ ਮੰਦੇ ਨੂੰ ਇੰਨਾ ਕੁ ਸੰਭਾਲਿਆ ਸੀ ਉਹ ਸੰਭਾਲ ਨਹੀਂ ਸਕਿਆ ਪੰਜਾਬ ਨੂੰ 5 ਸਾਲ ਲਰੇ ਸੀ ਆ 3 ਸਾਲ ਦੇ ਇਹਨਾਂ ਦਾ ਦੁਆਲਾ ਆ ਨਿਕਲ ਗਿਆ ਸੋ ਅੱਜ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਤੁਹਾਨੂੰ ਬੇਨਤੀ ਕਰਨ ਆਇਆ ਕਿ ਇਹਨਾਂ ਤੋਂ ਕਿਹੜਾ ਚਰਾਉਣ ਦੀ ਲੋੜ ਹੈ ਕੋਈ ਇਹਨਾਂ ਤੋਂ ਖੁਸ਼ ਨਹੀਂ ਹੈ ਗਰੀਬਾਂ ਨੂੰ Dalit ਵਰਗ ਨੂੰ ਕਹਿੰਦੇ ਜੀ ਅਸੀਂ ਤੁਹਾਡਾ 50 ਸੀਐਮ ਬਣਾਵਾਂਗੇ ਲਾਜ ਦੇ ਬਣਾਉਦੇ ਆ ਬੀਬੀਆਂ ਬੈਠੀਆਂ ਤੋਡੇ ਨਾਲ ਤਾਂ ਜੋ ਕੋ 13ਵੀਂ ਹੋਗੀ ਕਹਿੰਦੇ ਜੀ 1000 ਰੁਪਏ ਦੇ ਕਰੂਗੇ ਮਹੀਨੇ ਦਾ ਲੈ ਆ ਜਉਂਦੇ ਆ ਮਾਮੇ ਕਿਸੇ ਦੇ ਨੇ ਦਿੱਤਾ ਹੋਣਗੇ ਆਗੇ ਨਾ ਆਹੀ ਝਾੜੂ ਨਾਲ ਇਹਨਾਂ ਨੇ ਇਹਨਾਂ ਨੂੰ ਕੁੱਟਣਾ ਤੇ ਦਾਦੇ ਮਗੋਂ ਜਦੋਂ ਕਹਿੰਦੇ 1000 ਰੁਪਏ ਦਿੰਦੇ ਦੋ ਮੋਟਾ ਸਾਡਾ 35 35000 ਹੋਇਆ ਤੇ ਬੀਬੀਆਂ ਨਾਲ ਵੀ ਧੋਖਾ ਪੈਣਾ ਨਾਲ ਧੋਖਾ ਕਿਸਾਨਾਂ ਦੇ ਨਾਲ ਧੋਖਾ ਕਿਸਾਨਾਂ ਨੂੰ ਕਹਿੰਦਾ ਮੈਂ ਦਾਣਾ ਦਾਣਾ ਚੱਕੂਗਾ ਹਰੇਕ ਫਸਲ ਤੇ ਐਮਐਸਪੀ ਦਊਗਾ ਮੈਂ ਮੁਰਗੀਆਂ ਦਾ ਵੀ ਮੁਆਵਜ਼ਾ ਦਊਗਾ ਮੈਂ ਕੁੱਡਿਆਂ ਦਾ ਵੀ ਦਊਗਾ 1 ਰੁਪਇਆ ਕਹਿੰਦੇ ਹੱਥ ਪਰਿੰਦਰ ਤੇ ਰੱਖਿਆ ਅੱਜ ਕਿਸਾਨ ਮੁੰਡੀਆਂ ਦੇ ਵਿੱਚ ਰੁੱਲ ਰਿਹਾ ਹੈ ਦਿਵਾਲੀ ਵੀ ਉੱਥੇ ਕੱਟੀ ਹੈ ਅੱਜ ਇਸੇ ਨਾਲ ਦੇ ਨਾਲ ਰੋਟੀ ਖਾ ਕੇ ਆਏ ਨੇ ਮਹੀਨੇ ਮਹੀਨੇ ਦਾ ਕਿਸਾਨ ਬੈਠਾ ਹੈ ਤੇ ਕਿਸਾਨ ਦੀ ਬੇਤੜੀ ਹੋ ਰਹੀ ਹੈ ਦੋਵੇਂ ਸਰਕਾਰਾਂ ਰੜ ਕੇ ਕਿਸਾਨ ਨੂੰ ਕੁੱਟ ਰਹੀਆਂ ਤੇ ਲੁੱਟ ਰਹੀਆਂ ਹੈ ਉਹਨਾਂ ਨੂੰ ਪਤਾ ਹੈ ਕਿ ਕਿਸਾਨ ਟੁੱਪੂਦਿਆ ਤਾਂ ਪੰਜਾਬ ਟੁੱਪ ਜਾਣਾ ਹੈ ਇਹ ਪੰਜਾਬ ਦੇ ਵੈਰੀ ਹੋਏ ਵੇ ਕਿਸਾਨ ਦੇ ਘਰ ਪੈਸਾ ਆਊਗਾ ਧਾਂਦ ਕਾਨ ਪਰ ਪੈਸਾ ਜਾਣਾ ਹੈ ਧਾਂਦ ਕਾਨ ਤੋਂ ਅੱਗੇ ਕੰਮ ਚੱਲਣਾ ਹੈ ਥਾਂ ਬਾਜ਼ਾਰ ਚੱਲਣੇ ਹੈ ਤਾਂ ਰੌਣਕਾਂ ਲੱਗਣੀਆਂ ਦਿਵਾਲੀਆਂ ਵੀ ਵਧੀਆ ਚੱਲਣਗੀਆਂ ਕਿਉਂਕਿ ਕਿਸਾਨ ਦੇ ਘਰ ਪੈਸੇ ਨਹੀਂ ਸੀ ਆਇਆ ਉਹ ਬਾਜ਼ਾਰ ਚ ਨਹੀਂ ਲੱਗਰੀਆ ਸੋ ਅੱਜ ਸਾਨੂੰ ਸੋਚਣ ਦੀ ਲੋੜ ਹੈ ਆਓ ਸਰ ਜਣੇ ਅਕਾਲੀ ਵੀਰਾਂ ਨੂੰ ਵੀ ਬੇਨਤੀ ਕਰਦਾ ਇਹ ਕਾਲੀਆਂ ਦਾ ਬੰਦਾ ਇੱਥੇ ਕੋਈ ਖੜਾ ਨਹੀਂ ਤੇ ਇਹਨਾਂ ਨੂੰ ਤਾਂ ਸਭ ਸਕਾਰੋ ਜਿਹੜੇ ਲੁੱਟਰੇ ਪੰਜਾਬ ਨੂੰ ਬੀਜਪੀ ਵਾਲੇ ਤੇ ਝਾੜੂ ਵਾਲੇ ਹੋਂਦ ਸਾਰੇ ਜਿਹੜੇ ਇਕੱਠੇ ਹੋਏ ਇੱਕ ਪਾਸੇ ਬੀਐਸਪੀ ਵਾਲਿਆਂ ਨੂੰ ਵੀ ਦੇਖੀ ਸਰਦਾ ਆ ਕੇ ਭਰਾਓ ਮੈਂ ਤਾਂ ਆਮ ਆਦਮੀ ਤੇ ਪਾਰਟੀ ਦੇ ਵਰਕਰਾਂ ਲੀਡਰਾਂ ਨੂੰ ਵੀ ਕਹਿੰਦਾ ਬੀਜਪੀ ਵਾਲਿਆਂ ਨੂੰ ਵੀ ਕਹਿੰਦਾ ਯਾਰ ਤੁਹਾਨੂੰ ਕੀ ਮਿਲਿਆ ਜਾਂ ਟਿਕਟ ਦੇਣੀ ਹੁੰਦੀ ਤਾਂ ਬਾਹਰ ਦੇ ਬੰਦੇ ਆਉਂਦੇ ਜਾਂ ਕਾਲੀਆਂ ਚੋਂ ਲਿਆਉਂਦੇ ਜਾਂ ਕਾਗੜੇ ਚੋਂ ਲਿਆਉਂਦੇ ਬੀਐਸਪੀ ਬੀਐਸਪੀ ਲਈ ਨਾ ਬੀਜੇਪੀ ਲਈ ਕਾਂਗਰਸ ਤੋਂ ਇਹ ਕਾਲੀਆਂ ਚੋਲੇ ਆਏ ਇਹ ਜਿਹੜੇ ਆਮ ਆਦੀ ਪਾਰਟੀ ਵਾਲੇ ਵਰਕਰ ਆ ਲੀਡਰ ਇਹਨਾਂ ਨੂੰ ਕਿਆ ਮਿਲਿਆ ਦੱਬੂ ਵਾਲੀ ਵੀ ਸੁਣਾ ਦਿੰਦੇ ਦੋ ਕੁੱਤੇ ਦੋਸਤ ਸੀਗੇ ਇੱਕ ਦਾ ਨਾਮ ਦੱਬੂ ਸੀਗਾ ਇੱਕ ਦਾ ਕਾਲੂ ਕਾਲੂ ਪੰਡਤ ਜੀ ਦੇ ਘਰ ਰਹਿੰਦਾ ਸੀ ਦੱਬੂ ਰਹਿੰਦਾ ਸੀ ਜੱਟਾਂ ਦੇ ਘਰ ਉਹ ਰੋਜ਼ ਮਿਲਣਾ ਉਹਨਾਂ ਨੇ ਉਹਨਾਂ ਨੇ ਪੁੱਛਣਾ ਵੀ ਭਾਈ ਕੀ ਹਾਲ ਹੈ? ਡੱਬੂ ਕੀ ਕਹਦਾ ਅੱਜ? ਡੱਬੂ ਕਹਿੰਦੇ ਲੈ ਸਾਲ ਮੈਂ ਕੀ ਕਹਣਾ ਹੈ? ਕੋਈ ਸੁੱਕੀ ਆ ਮੈਂ ਰੋਟੀਆਂ ਘੇਰਦੀ ਆ ਮੂਰੇ ਉੱਪਰ ਹਲ ਲੱਸੀ ਘੇਰਦੀ ਮੈਂ ਖਾ ਕੇ ਆ ਗਿਆ ਮਾਨਤਾਨ ਦੇ ਬੰਦੇ ਬੈਠੇ ਆ। ਕਹਿੰਦਾ ਤੈਨੂੰ ਤੇ ਕੀ ਖਾਦਾ ਕਹਿੰਦਾ ਮਰਦਾ ਖੀਰ ਪੂੜੇ ਮਿਲਿਆ। 2-4 ਦਿਨ ਇਸ ਤਰੀਹੀ ਹਫ਼ਤਾ 10 ਦਿਨ ਇਸ ਤਰੀ ਹੀ ਹੁੰਦਾ ਰਿਹਾ ਕਹਿੰਦੇ ਯਾਰ ਕਿਹੜਾ ਮਾਨਤਾਨ ਹੈ ਜਿੱਦਾਂ ਤੂੰ ਬੰਨਿਆਂ ਬੈਠਾ ਸੁੱਕੀ ਪਰ ਪਲੀ ਜਾਂਦਾ ਹੈ। ਕਹਿੰਦਾ ਮਾਨਤਾਨ ਡੱਬੂ ਕਹਿੰਦਾ ਇਹ ਹੈ। ਵੀ ਜੱਟ ਦੇ ਘਰੇ ਆ ਗਿਆ ਦੋ ਜਨਾਨੀਆਂ ਕਦੇ ਉਹ ਕਹਿ ਦਿੰਦੀ ਰੋਜ਼ ਲੜਦੀਆਂ ਕਦੇ ਉਹ ਕਹਿਣਗੀ ਤੂੰ ਡੱਬੂ ਕੁੱਤੇ ਦੀ ਰੰਗ ਉਹ ਕਹਿੰਦੀ ਤੂੰ ਡੱਬੂ ਕੁੱਤੇ ਦੀ ਰੰਗ ਬਾਹ ਹੀ ਮਾਰ-ਟਾੜਾ ਹੋਣਾ ਇਹ ਆਮ ਆਦਮੀ ਪਾਰਟੀ ਤੇ ਭਾਜਪਾ ਦੇ ਵਰਕਰਾਂ ਲੀਡਰ ਵੀ ਇਸ ਤਰ੍ਹਾਂ ਹੀ ਮਾਣ-ਤਾਨ ਤੇ ਬੰਨੇ ਬੈਠੇ ਉਹ ਕਹਿੰਦਾ ਸਾਡੀ ਸਰਕਾਰ ਐ ਦਿੱਤੀ ਉਹ ਕਹਿੰਦਾ ਸਾਡੀ ਸਰਕਾਰ ਐ ਦਿੱਲੀ ਬਸ ਐਨਾ ਹੀ ਮਾਰ-ਟਾੜਾ ਲਾ ਇਹਨਾਂ ਨੂੰ ਕੁਝ ਮਿਸਦਾ ਨਾ ਇਹਨਾਂ ਨੂੰ ਕੋਈ ਪੁੱਛਦਾ ਨਾ ਕੋਈ ਟਿਕਟ ਦਿੰਦਾ ਇਹ ਕਿਤੇ ਬਾਹਰ ਤੇ ਜਾ ਕੇ ਕਾਗਰਤੀਆਂ ਨੂੰ ਦੇ ਕੀ ਆ ਕਰਦੇ ਨੇ ਸੋ ਵੀਰੋ ਆਮ ਆਦੀ ਪਾਰਟੀ ਵਾਲਿਓ ਤੁਸੀਂ ਵੀ ਸੰਭੋ ਮੁੰਡਿਆਓ ਤੈਂਦਾ ਪੰਛੀ ਵੀ ਮੁੜ ਕੇ ਆਲੋ ਆਗੇ ਤੂੰ ਚਿੱਤ ਨਹੀਂ ਕਰਦਾ ਤੇਰਾ ਕਿੱਥੇ ਬੈਠਾ ਹੈ ਪਛਤਾ ਤੁਸੀਂ ਰਹੇ ਹੈ ਜਿਨ੍ਹਾਂ ਨੇ ਪਿਛਲੀ ਵਾਰੀ ਆਮ ਆਦਮੀ ਚੜ੍ਹੋਂ ਨੂੰ ਵੋਟ ਪਾਤੀ ਇਹ ਪਸਤਾਵੇ ਨੂੰ ਛੱਡ ਕੇ ਬਾਹਰ ਆ ਜਾਓ ਛੱਡੋ ਇਹਨਾਂ ਨੂੰ ਇਹ ਨਕਲੀ ਨਕਲੀ ਇਗਲਾਬੀ ਬਣ ਕੇ ਤੁਹਾਡੇ ਮੂਰੇ ਆ ਕੇ ਆਪਾਂ ਨੂੰ ਲੱਗਿਆ ਪਤਾ ਨਹੀਂ ਕਿੱਡਾ ਬਣਾਇ ਇਨਕਲਾਬ ਆ ਰਿਹਾ ਕਿੱਡਾ ਬਣਾ ਬਦਲਾਅ ਆ ਰਿਹਾ ਚਲ ਖੋਲ ਕੇ ਦੇਖਿਆ ਕੁਝ ਵੀ ਨਹੀਂ ਚਲਿਆ ਪੀੜੇ ਪੱਲੇ ਕੁਝ ਪਿਆ ਪੈਨਸ਼ਨਾਂ ਤੁਹਾਡੀਆਂ ਨਹੀਂ ਵਧਾਈਆਂ ਹਜ਼ਾਰ ਰੁਪਏ ਤੁਹਾਨੂੰ ਨਹੀਂ ਮਿਲੇ ਮਿਲੇ ਕਿਹਾ ਆਪਣੀ 3 ਮਹੀਨੇ ਸਰਕਾਰ ਰਹੀ ਹੈ ਰਾਜਾ ਬਡਿੰਗਵੀ ਮੇਰੇ ਨਾਲ ਮੰਤਰੀ ਸੀ ਕਿੱਕੀ ਢੋਸਾ ਬੈਠੇ ਨੇ ਪੈਸਾ ਲੁਧਿਆਣੇ ਵਾਲੇ ਬੈਠੇ ਐਸੀ ਸਾਰੇ ਜਾਣੇ ਸੀ ਜੀਰਾ ਸਾਹਿਬ ਵੀ ਐਮਐਲਏ ਸਾਹਿਬ ਸੀ ਐਸੀ ਰੜਕੇ ਰਾਜਾ ਬੜਿੰਦ ਸਾਡਾ ਮੇਨ ਬੰਦਾ ਸੀ ਮੰਤਰੀ ਸੀ ਸਾਡੇ ਨਾਲ ਐਸੀ ਰੜਕੇ ਤੁਹਾਨੂੰ ਤੁਹਾਡੇ ਬਿਜਲੀ ਦੇ ਬਿੱਲ ਮਾਫ ਕੀਤੇ ਕਿਸੇ ਦਾ 10000 ਕਰਾ ਲਿਆ ਉਹਨੇ ਹੱਥ ਖੜੇ ਔਰ ਕਿਸੇ ਦਾ 20000 ਕਰਾ ਲਿਆ 50000 ਕਿਸੇ ਦਾ ਕਰਾ ਸਾ ਪਰਲੀਕ ਮਾਰਦੀ 1500 ਕਰੋੜ ਰੁਪਏ ਦਾ ਫਾਇਦਾ ਹੋਇਆ ਤੁਹਾਨੂੰ ਤੁਹਾਡੇ ਪਾਣੀ ਦੇ ਬਿੱਲ ਮਾਫ ਕੀਤੇ ਤੁਹਾਨੂੰ 1250 ਕਰੋੜ ਦਾ ਫਾਇਦਾ ਹੋਇਆ ਤੁਹਾਡੀ ਪਾਣੀ ਦੀ ਟੈਂਕੀ ਇਹਦਾ ਬਿੱਲ ਆਉਂਦਾ ਸੀ 1.5 ਲੱਖ ਰੁਪਈਆ ਖੜਾ ਸੀ ਕਰੋੜ ਕਰੋੜ ਵੀ ਖੜਾ ਸੀ 25 25 ਲੱਖ ਖੜਾ ਸੀ ਤੁਹਾਡੇ ਪਿੰਡ ਦਾ ਵੀ ਖੜਾ ਸੀ ਸਾਰੇ ਮaaf ਕਰਦੇ ਹੁਣ ਅੱਗੇ ਨੂੰ ਆਉਂਦਾ ਹੀ ਨਹੀਂ ਮਾਫ਼ ਕਰਕੇ ਚਲੇ ਗਏ ਆ ਆਸ਼ਾ ਵਰਕਰ ਆਂਗਣਵਾੜ ਵਰਗੀਆਂ ਪੈਣਾ ਮਿੱਠੇ ਮੀਨ ਬਣਾਉਣ ਵਾਲੀਆਂ ਪੈਣਾ ਇਹਨਾਂ ਦੀ ਤਨਖਾਹ ਵਧਾਈ ਆ ਪੁਲਿਸ ਵਾਲਿਆਂ ਦੀ ਤਨਖਾਹ ਵਧਾਈ ਕਰਮਚਾਰੀਆਂ ਦਾ ਡੀਏ ਦਿੱਤਾ ਤੁਹਾਡੇ ਪਿੰਡ ਦੀ ਲਾਲ ਲੈਣ ਦੇ ਅੰਦਰ ਜਿੰਨੇ ਤਾਰੇ ਤੁਹਾਡੇ ਨੌਕਰਨੇ ਸ਼ੁਰੂ ਕਰਤੇ ਪਟਰੋਲ ਮਾ ਸਸਾ ਕੀਤਾ ਡੀਜ਼ਲ ਸਸਾ ਕੀਤਾ ਜਿਵੇਂ ਗਣਾਵਾ ਤਾਂ ਜਿੰਨੇ ਦਿਨ ਆ ਉਹਦੇ ਨਾਲੋਂ ਜ਼ਿਆਦਾ ਕੰਮ ਕੀਤੇ ਆ ਹਰ ਰੋਜ਼ ਨਵਾਂ ਲਾਲ ਹੁੰਦਾ ਸੀ ਤੁਹਾਡੇ ਵਿਆਹ ਵਰਗੇ ਦਿਨ ਕੱਢੇ ਲੇਕਿਨ ਆ ਤੁਸੀਂ ਦੇਖ ਲਓ ਜਿੰਨੀਆਂ ਸਰਕਾਰ ਬਣੀਆਂ ਸੋਖ ਬਣਿਆ ਕਿਹਾ ਗਰੀਬ ਗਰੀਬ ਹੋ ਜਾਂਦੇ ਕੋਈ ਕੋਈ ਸੁਣਵਾਈ ਨਹੀਂ ਕਿਸੇ ਦੀ ਕੋਈ ਸੁਣਵਾਈ ਨਹੀਂ ਸਿਰਫ ਆਪਣੇ ਘਰ ਭਰ ਰਹੇ ਐ ਸੋ ਇਸ ਕਰਕੇ ਆਓ ਸਾਰੇ ਜਣੇ ਇਕੱਠੇ ਹੋ ਜੀ ਤੁਸੀਂ ਆਹ ਹੁਣ ਅਮਰਤਾ ਬੜਿੰਗ ਨੂੰ ਚਾੜੋ ਇਹ ਨਹੀਂ ਸਰਕਾਰੀ ਕੁਮੈਨੇਜਿੰਗ ਨਹੀਂ ਤੇ ਆਣੀਆ ਮੈਂ ਖੁਦ ਕਰਕੇ ਜਾ ਰਿਹਾ ਆਹ ਐਸੀ ਦੋਨੋਂ ਪੜੀ ਨਿੱਕੀ ਸਿਆਣੀ ਤੁਹਾਡੇ ਕੰਮ ਆਉਣ ਵਾਲੀ ਤੁਹਾਡੇ ਨਾਲ 17 ਸਾਲ ਤੋਂ ਜੁੜੀ ਹੋਈ ਹੈ ਅਮਰਤਾ ਬੜਿੰਗ ਇੱਕ ਹੁਨਹਾਰ ਲੜਕੀ ਨੂੰ ਟਿਕਟ ਦਿੱਤੀ ਹੈ ਆਓ ਸਾਰੇ ਜਣੇ ਇਹਦੀ ਮਦਦ ਕਰੀਏ 12 ਸਾਲ ਬਾਅਦ ਆਇਆ ਯਾਰ ਰੂੜੀ ਦੀ ਵੀ ਸੁਣੀ ਜਾਂਦੀ ਐ ਇਹਦੀ ਵਿਚਾਰੀ ਸੁਣੋ ਇਹਨੂੰ ਪਾਓ ਮੋਟਾ ਤਗੜੇ ਹੋ ਕੇ ਇਹਨੂੰ ਤਗੜਾ ਬਣਾਓ ਤਾਂ ਕਿ ਆਪਾਂ ਤਗੜੇ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਚੰਗੀ ਸਰਕਾਰ ਲਿਆ ਸਕੀਏ ਇੱਕ ਚੰਗਾ ਨਿਜਾਮ ਲੋਕਾਂ ਨੂੰ ਦੇ ਸਕੀਏ ਧਿਰਨ ਤੁਜੇ ਕਰੀਏ ਮੇਰੀ ਤਾਂ ਬੀਬੀ ਕਹਿੰਦੀ ਹੁੰਦੀ ਸੀ ਵੀ ਝਾੜੂ ਬੜਾ ਕੰਮ ਕਰੇ ਸੀ ਜੜ ਵੰਡੀ ਐ ਆਪਾਂ ਨੇ 3 ਸਾਲ ਤੇ ਖੜਾ ਕਰਿਆ ਹੋਇਆ ਇਹਨੂੰ ਲੰਬਾ ਪਾਓ ਯਾਰ ਕਾਂ ਨੋਟਰਾਣਾ ਕੰਮ ਲੰਬਾ ਪੈਣਾ ਤੁਹਾਡੇ ਮੋਟਾ ਦੇ ਨਾਲ ਮੋਟਾ ਪਾਓ ਕਾਂਗਰਸ ਨੂੰ ਆਓ ਸਾਰੇ ਜਣੇ ਇਕੱਠੇ ਹੋ ਕੇ ਦੇਖੋ ਕਿੰਨੇ ਤਗੜੇ ਬੰਦੇ ਕੱਲੇ ਇਸ ਏਰੀਏ ਦੇ ਟਿਕਟਿੰਨੋ ਵਰਗੇ ਹੋਰ ਸਾਰੇ ਜਣੇ ਤੁਸੀਂ ਬੈਠੇ ਹੋ ਤਗੜੇ ਹੋ ਕੇ ਤੁਸੀਂ ਆਓ ਸਾਰੇ ਜਣੇ ਇਕੱਠੇ ਹੋ ਕੇ ਆਪਾਂ ਸਰਕਾਰ ਬਣਾਈਏ ਅਗਲੀ ਕਿ ਇਹ ਸਰਕਾਰ ਨੂੰ ਕੁੜਦਾ ਕਰੀਏ ਉਹਦੇ ਬਾਅਦ ਤੇ ਤੁਸੀਂ ਮੂਟ ਬਣਨਾ ਹੈ ਤੁਸੀਂ ਕ੍ਰਾਂਤੀਕਾਰੀ ਲੋਕੋ ਤੁਸੀਂ ਪਹਿਲਾਂ ਵੀ 95 ਜਿਹੇ ਸਰਕਾਰ ਦੇ ਹੰਧਿਆ ਹਰਾਇਆ ਸੀ ਸਰਕਾਰ ਨੂੰ ਅੱਜ ਫੇਰ ਉਸ ਜਿਹੇ ਬਦਲਣਾ ਇਹ ਆਮ ਆਦੀ ਪਾਰਟੀ ਨੂੰ ਤੁੰਤੇ ਕਰਨਾ ਤੁਹਾਡਾ ਬਹੁਤ ਬਹੁਤ ਧੰਨਵਾਦ ਵੈਕੂ ਜੀ ਦਾ ਖਾਲਸਾ ਵੈਕੂ ਜੀ ਦੀ ਪਤਨੀ ਕਾਂਗਰਸ ਪਾਰਟੀ